ਦੁਸ਼ਟ ਦਮਨ ਜੀ ਦੀ ਅਮਰ ਤੇ ਬਚਿੱਤਰ ਕਥਾ। ਸ਼੍ਰੀ ਹੇਮਕੁੰਟ ਸਪਤ ਸਿਰੰਗ ਪਰ ਦੁਸ਼ਟ ਦਮਨ ਸੀ। ਸੁਰਤ ਨੂੰ ਸਤ ਚਤ ਆਨੰਦ ਪ੍ਰਭੂ ਜੀ ਦੇ ਚਰਨ ਕਮਲਾਂ ਨਾਲ ਜੋੜ ਤਪੱਸਿਆ ਕਰੀ ਜਾ ਰਹੇ ਸਨ। ਆਪ ਨੇ ਸਤਯੁਗ ਤੋਂ ਤਪੱਸਿਆ ਸ਼ੁਰੂ ਕੀਤੀ। ਤਪ ਕਰਦੇ ਕਈ ਕਈ ਯੁੱਗ ਬੀਤ ਗਏ ਅਤੇ ਕਲਯੁਗ ਦੇ ਪੰਜ ਹਜ਼ਾਰ ਵਰਸ਼ ਵੀ। ਇੰਨੀ ਘੋਰ ਤਪੱਸਿਆ ਕੀਤੀ ਜੋ ਆਪ ਜੀ ਦੇ ਮਸਤਕ ਤੋਂ ਤਪ ਦਾ ਤੇਜ ਨਿਕਲ ਨਿਕਲ ਕੇ ਸਾਰੇ ਫੈਲ ਗਿਆ ਅਤੇ ਫਿਰ ਆਕਾਸ਼ ਵਿੱਚ ਇੰਦਰਪੁਰੀ ਤੱਕ ਜਾ ਪਹੁੰਚਾ। ਸਭ ਦੇਵਤੇ ਸਣੇ ਰਾਜਾ ਇੰਦਰ ਦੇ ਇਕੱਠੇ ਹੋ ਕੇ ਬ੍ਰਹਮਾ ਜੀ ਪਾਸ ਗਏ ਤੇ ਬੇਨਤੀ ਕੀਤੀ, ਹੇ ਬ੍ਰਹਮਾ ਜੀ, ਇਹ ਕੌਣ ਇੰਨੀ ਉਗਰ ਤਪੱਸਿਆ ਕਰ ਰਿਹਾ ਹੈ ਜਿਸ ਦਾ ਤੇਜ ਸੁਰਗਪੁਰੀ ਤੱਕ ਆ ਪੁੱਜਾ ਹੈ। ਅਸੀਂ ਦੇਵਤੇ ਇਸ ਨੂੰ ਸਹਾਰ ਨਹੀਂ ਸਕਦੇ। ਕਿਰਪਾ ਕਰਕੇ ਸਾਡੀ ਇਸ ਦੁਵਿਧਾ ਨੂੰ ਹਟਾਓ, ਭਰਮ ਨੂੰ ਮਿਟਾਓ ਤਾਂ ਜੋ ਅਸੀਂ ਪਹਿਲਾਂ ਵਾਂਗ ਸੁੱਖ ਅਤੇ ਸ਼ਾਂਤ ਚਿੱਤ ਸਮਾਂ ਬਤੀਤ ਕਰੀਏ। ਬ੍ਰਹਮਾ ਜੀ ਨੇ ਕਿਹਾ, ਹੇ ਦੇਵਤਿਓ, ਚਿੰਤਾ ਨਾ ਕਰੋ, ਤਪ ਦੇ ਸੰਪੂਰਨ ਹੋਣ ਦਾ ਸਮਾਂ ਆ ਗਿਆ ਹੈ। ਉਹ ਪ੍ਰਭੂ ਜੋ ਸਕਲ ਜਗਤ ਦਾ ਰੱਖਿਅਕ ਹੈ, ਤੁਹਾਡੀ ਵੀ ਸਹਾਇਤਾ ਕਰੇਗਾ। ਪਹਿਲਾਂ ਉਹ ਅਕਾਲ ਪੁਰਖ ਪ੍ਰਭੂ ਜਗਤ ਦੇ ਉੱਧਾਰ ਅਤੇ ਧਰਮ ਦੀ ਰੱਖਿਆ ਲਈ ਅਨੰਤ ਸ਼ਕਤੀਆਂ ਬਖਸ਼ ਕੇ ਸਤਿਗੁਰੂ ਨਾਨਕ ਦੇਵ ਜੀ ਨੂੰ ਭੇਜੇਗਾ। ਉਹਨਾਂ ਦੀਆਂ ਨੌ ਗੱਦੀਆਂ ਹੋਣਗੀਆਂ। ਦਸਵੀਂ ਜੋਤ ਦੇ ਵਿੱਚ ਇਹ ਗੁਰੂ ਗੋਬਿੰਦ ਸਿੰਘ ਜੀ ਰੂਪ ਵਿੱਚ ਪ੍ਰਗਟ ਹੋਣਗੇ। ਮਹਾਨ ਤੇਜਸਵੀ, ਮਹਾਨ ਸੂਰਵੀਰ ਅਤੇ ਉਹ ਕਰਤੱਵ ਜੋ ਮਨੁੱਖ ਤੋਂ ਹੋਣੇ ਅਸੰਭਵ ਹਨ, ਇਹ ਕਰ ਵਿਖਾਉਣਗੇ। ਹੇ ਦੇਵਤਿਓ, ਤੁਸੀਂ ਵੀ ਮਾਤ ਲੋਕ ਵਿੱਚ ਜਾ ਕੇ ਮਨੁੱਖ ਦੇਹ ਧਾਰਨ ਕਰੋ, ਇਹਨਾਂ ਦੀ ਸੈਨਾ ਵਿੱਚ ਭਰਤੀ ਹੋਵੋ। ਇਹ ਜੋ ਧਰਮ ਯੁੱਧ ਰਚਾਉਣਗੇ, ਉਸ ਵਿੱਚ ਸਨਮੁਖ ਲੜ ਕੇ ਸ਼ਹੀਦੀਆਂ ਪ੍ਰਾਪਤ ਕਰੋ, ਫਿਰ ਤੁਸੀਂ ਅਮਰ ਹੋ ਜਾਵੋਗੇ। ਦੇਵਤੇ ਇਹ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਬੇਨਤੀ ਕੀਤੀ ਜੋ ਐਸਾ ਤਪਸਵੀ ਕੌਣ ਹੈ, ਕਿਸ ਤਰ੍ਹਾਂ ਤੇ ਕਿਸ ਇੱਛਾ ਨੂੰ ਮੁੱਖ ਰੱਖ ਕੇ ਇਸ ਨੇ ਤਪੱਸਿਆ ਸ਼ੁਰੂ ਕੀਤੀ ਹੈ ਤੇ ਕਰ ਰਿਹਾ ਹੈ। ਆਪ ਕਿਰਪਾ ਕਰਕੇ ਸਾਨੂੰ ਸਾਰੀ ਕਥਾ ਸੁਣਾਓ। ਤਦ ਬ੍ਰਹਮਾ ਜੀ ਨੇ ਕਿਹਾ, ਦੇਵਤਿਓ, ਬੜੇ ਪ੍ਰੇਮ ਅਤੇ ਸਤਿਕਾਰ ਸਹਿਤ ਕਥਾ ਸਰਵਣ ਕਰੋ। ਇਹ ਬਹੁਤ ਚਿਰ ਦੀ ਪੁਰਾਣੀ ਕਥਾ ਹੈ, ਜਦੋਂ ਕਿ ਸਤਯੁਗ ਦਾ ਆਦਿ ਸਮਾਂ ਸੀ। ਉਸ ਸਮੇਂ ਰਾਖਸ਼ ਬਹੁਤ ਬਲੀ ਸਨ ਤੇ ਉਹਨਾਂ ਨੇ ਤਿੰਨ ਲੋਕ, ਮਾਤ ਲੋਕ, ਪਾਤਾਲ ਤੇ ਆਕਾਸ਼ ਯੁੱਧ ਕਰਕੇ ਜਿੱਤ ਲਏ। ਇਹ ਬੜੇ ਦੁਸ਼ਟ ਸਨ ਤੇ ਇਹਨਾਂ ਨੇ ਥਾਉਂ ਥਾਈਂ ਉਪਰਵਧ ਸ਼ੁਰੂ ਕਰ ਦਿੱਤੇ। ਤੁਹਾਨੂੰ ਯੁੱਧ ਕਰਕੇ ਅਤੇ ਮਾਰ ਕੁੱਟ ਕੇ ਸਵਰਗਪੁਰੀ ਤੋਂ ਕੱਢ ਦਿੱਤਾ। ਤੁਸੀਂ ਵਿਆਕੁਲ ਤੇ ਦੁਖੀ ਹੋ ਕੇ ਭਗਵਤੀ ਮਾਤਾ ਦੇ ਪਾਸ ਗਏ ਅਤੇ ਆਪਣੀ ਦੁੱਖ ਭਰੀ ਕਥਾ ਸੁਣਾਈ। ਦੁਰਗਾ ਤੁਹਾਡੀ ਦਰਦ ਭਰੀ ਕਥਾ ਤੇ ਦਿਆਲ ਹੋ ਗਈ ਤੇ ਕਹਿਣ ਲੱਗੀ, ਦੇਵਤਿਓ, ਘਬਰਾਓ ਨਹੀਂ, ਮੈਂ ਦੈਂਤਾਂ ਨੂੰ ਯੁੱਧ ਕਰਕੇ ਮਾਰ ਦੇਵਾਂਗੀ ਅਤੇ ਤੁਹਾਨੂੰ ਮੁੜ ਇੰਦਰਪੁਰੀ ਦਾ ਰਾਜ ਦਿਵਾਵਾਂਗੀ। ਦੇਵਤੇ ਸ਼ਕਤੀ ਨੂੰ ਨਮਸਕਾਰ ਅਤੇ ਜੈ ਜੈਕਾਰ ਕਰਦੇ ਪ੍ਰਸੰਨ ਚਿੱਤ ਵਾਪਸ ਚਲੇ ਗਏ। ਦੇਵੀ ਨੇ ਹੁਣ ਸੋਚਿਆ ਜੋ ਜੰਗ ਦਾ ਕਾਰਨ ਕੀ ਬਣੇ।
ਇਸ ਨੂੰ ਇੱਕ ਬਿਉਂਤ ਸਮਝ ਆਈ। ਇਹ ਇੱਕ ਅਤਿ ਸੁੰਦਰ ਮਨਮੋਹਣੀ ਸੂਰਤ ਬਣ, ਕੀਮਤੀ ਭੂਸ਼ਣ ਤੇ ਪੁਸ਼ਾਕ ਪਾ ਕੇ, ਹਾਰ ਸ਼ਿੰਗਾਰ ਕਰਕੇ, ਆਪਣੇ ਆਪ ਨੂੰ ਖੂਬ ਸਜਾ, ਹੱਥ ਵਿੱਚ ਤੀਰ ਕਮਾਨ ਉਠਾ ਇੱਕ ਪਰਬਤ ਦੀ ਚੋਟੀ 'ਤੇ ਜਾ ਬੈਠੀ। ਤ੍ਰਿਲੋਕੀ ਦੇ ਰਾਜਾ ਸ਼ੁੰਭ ਰਾਖਸ਼ ਦਾ ਭਾਈ ਨਿਸ਼ੁੰਭ ਜਦੋਂ ਸ਼ਿਕਾਰ ਖੇਡਣ ਉੱਧਰ ਆਇਆ ਅਤੇ ਇਸ ਮਨਮੋਹਣੀ ਨੂੰ ਵੇਖਿਆ ਤਾਂ ਹੈਰਾਨ ਹੋ ਗਿਆ। ਸੁੰਦਰੀ ਦੇ ਪਾਸ ਗਿਆ ਤੇ ਬੋਲਿਆ, "ਤੂੰ ਇੱਥੇ ਬੈਠੀ ਕੀ ਕਰਦੀ ਐਂ? ਮੇਰਾ ਭਾਈ ਤ੍ਰਿਲੋਕੀ ਦਾ ਰਾਜਾ ਬੜਾ ਸੂਰਬੀਰ ਤੇ ਬਲੀ ਹੈ। ਚੱਲ ਉਸ ਦੇ ਨਾਲ ਸ਼ਾਦੀ ਕਰ ਲੈ, ਫਿਰ ਤੂੰ ਤ੍ਰਿਲੋਕੀ ਦੀ ਰਾਣੀ ਹੋ ਜਾਏਂਗੀ।" ਦੇਵੀ ਨੇ ਕਿਹਾ, "ਮੈਂ ਸ਼ਾਦੀ ਉਸ ਨਾਲ ਕਰਾਂਗੀ ਜੋ ਮੈਨੂੰ ਜੱਗ ਜਿੱਤ ਕੇ ਦਿਖਾਵੇਗਾ।" ਇਹ ਸੁਣ ਕੇ ਉਹ ਦੌੜਿਆ ਆਪਣੇ ਭਾਈ ਦੇ ਪਾਸ ਗਿਆ ਤੇ ਦੋ ਹੱਥ ਜੋੜ ਬੇਨਤੀ ਕੀਤੀ, "ਮੈਂ ਪਹਾੜ ਉੱਤੇ ਇੱਕ ਅਤਿ ਸੁੰਦਰ ਮਨਮੋਹਣੀ ਨੌਜਵਾਨ ਇਸਤਰੀ ਵੇਖ ਕੇ ਆਇਆ ਹਾਂ, ਜਿਸ ਦੇ ਇੱਕ ਅੰਗ ਅਤੇ ਸੁੰਦਰ ਮੁਖੜੇ ਦੀ ਤੁਲਨਾ ਦੇਣ ਲਈ ਤ੍ਰਿਲੋਕੀ ਵਿੱਚ ਕੋਈ ਵੀ ਪਦਾਰਥ ਨਹੀਂ ਹੈ। ਇਹ ਪਦਮਣੀ ਤ੍ਰਿਲੋਕੀ ਵਿੱਚ ਸਭ ਤੋਂ ਸੁੰਦਰ ਹੈ। ਇਸ ਦੇ ਸਾਹਮਣੇ ਜੇ ਸੂਰਜ ਚੰਦਰਮਾ ਆ ਜਾਣ ਤਾਂ ਉਹ ਵੀ ਸ਼ਰਮਸਾਰ ਹੋ ਜਾਣ। ਭਰਾਤਾ ਜੀ, ਆਪ ਦੇ ਪਾਸ ਹੋਰ ਰਤਨ ਤਾਂ ਸਾਰੇ ਹਨ, ਇੱਕ ਇਸਤਰੀ ਰਤਨ ਨਹੀਂ, ਜਿਸ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਜਿਵੇਂ ਹੋ ਸਕੇ ਇਸ ਰਤਨ ਨੂੰ ਪ੍ਰਾਪਤ ਕਰਕੇ ਸੁੱਖ ਪਾਓ ਅਤੇ ਤ੍ਰਿਲੋਕੀ ਦੇ ਅੰਦਰ ਆਪਣਾ ਜਸ ਵਧਾਓ ਜੀ। ਔ ਰਤਨ ਨ੍ਰਿਪ ਧਾਮ ਤੁਆ ਤ੍ਰਿਆ ਰਤਨ ਤੇ ਹੀਨ। ਬਧੂ ਏਕ ਬਨ ਮੈਂ ਬਸੇ ਏ ਤੁਮ ਬਰੋ ਪ੍ਰਵੀਨ। ਯੁੱਧ ਸ਼ੁਰੂ ਹੋ ਗਿਆ। ਭਰਾਤਾ ਤੋਂ ਇਹ ਬਚਨ ਸੁਣ ਕੇ ਸ਼ੁੰਭ ਨੇ ਧੂਮ ਨੈਣ ਇੱਕ ਬਹੁਤ ਬਲੀ ਦੈਂਤ ਨੂੰ ਫੌਜ ਦੇ ਕੇ ਭੇਜਿਆ। ਇਸ ਨੇ ਪਹਾੜ ਦੇ ਪਾਸ ਪੁੱਜਦੇ ਹੀ ਪੁਕਾਰ ਕੇ ਕਿਹਾ, "ਧੂਮ ਨੈਣ ਗਿਰ ਰਾਜ ਤਟ, ਊਚੈ ਕਰੀ ਪੁਕਾਰ। ਕੈ ਵਰ ਸ਼ੁੰਭ ਨਿਰਪਾਲ ਕੋ, ਕੈ ਲਰ ਚੰਡ ਸੰਭਾਰ।" ਜਾਂ ਤਾਂ ਤ੍ਰਿਲੋਕੀ ਦੇ ਰਾਜਾ ਸ਼ੁੰਭ ਨੂੰ ਵਰ ਲੈ, ਨਹੀਂ ਤਾਂ ਯੁੱਧ ਲਈ ਤਿਆਰ ਹੋ ਜਾ। ਇਹ ਸੁਣਦੇ ਹੀ ਦੇਵੀ ਸ਼ੇਰ ਉੱਤੇ ਸਵਾਰ ਹੋ ਕੇ ਪਹਾੜ ਤੋਂ ਉਤਰੀ। ਦੋਹੀਂ ਪਾਸੀਂ ਯੁੱਧ ਸ਼ੁਰੂ ਹੋਇਆ। ਦੇਵੀ ਨੇ ਧੂਮ ਨੈਣ ਨੂੰ ਮਾਰ ਦਿੱਤਾ। ਧੂਮਰ ਨੈਣ ਜਬ ਮਾਰਿਓ ਦੇਵੀ ਏ ਪ੍ਰਕਾਰ। ਅਸੁਰ ਸੈਨ ਬਿਨ ਚੈਨ ਹੋਏ ਕੀਨੋ ਹਾਹਾਕਾਰ। ਰਾਖਸ਼ਾਂ ਦੀ ਸੈਨਾ ਵਿੱਚ ਹਾਹਾਕਾਰ ਮਚ ਗਈ। ਇੱਕ ਦੈਂਤ ਦੌੜ ਕੇ ਸ਼ੁੰਭ ਪਾਸ ਗਿਆ ਤੇ ਉਸ ਨੂੰ ਧੂਮ ਨੈਣ ਦੇ ਮਰ ਜਾਣ ਦਾ ਹਾਲ ਸੁਣਾਇਆ। ਇਹ ਖ਼ਬਰ ਸੁਣ ਸ਼ੁੰਭ ਰਾਜਾ ਬਹੁਤ ਕ੍ਰੋਧਵਾਨ ਹੋਇਆ ਅਤੇ ਚੰਡ ਮੁੰਡ ਦੋ ਰਾਖਸ਼ਾਂ ਨੂੰ ਬਹੁਤ ਸਾਰੀ ਸੈਨਾ ਦੇ ਕੇ ਭੇਜਿਆ ਤੇ ਹੁਕਮ ਦਿੱਤਾ, ਜੋ ਉਸ ਮਨਮੋਹਣੀ ਨੂੰ ਪਕੜ ਕੇ ਮੇਰੇ ਪਾਸ ਲੈ ਆਓ। ਇਹਨਾਂ ਦੋਹਾਂ ਦੈਂਤਾਂ ਨੇ ਆਪਣੇ ਬਲੀ ਸੂਰਮਿਆਂ ਦੇ ਨਾਲ ਉਸ ਪਹਾੜ ਨੂੰ, ਜਿੱਥੇ ਦੇਵੀ ਬੈਠੀ ਸੀ, ਘੇਰ ਲਿਆ। ਚੰਡ ਮੁੰਡ ਦੈਂਤਨ ਦੋ ਸੱਬਲ ਪ੍ਰਬਲ ਦਲ ਲੀਨ। ਨਿਕਟ ਜਾਇ ਗਿਰ ਘੇਰ ਕੇ ਮਹਾ ਕੁਲਾਹਨ ਕੀਨ। ਦੁਵੱਲੀ ਬੜੇ ਜ਼ੋਰ ਦੀ ਲੜਾਈ ਸ਼ੁਰੂ ਹੋ ਗਈ। ਭਵਾਨੀ ਨੇ ਚੰਡ ਮੁੰਡ ਤੇ ਉਸਦੇ ਸਭ ਸਾਥੀ ਰਾਖਸ਼ਾਂ ਨੂੰ ਵੀ ਮਾਰ ਦਿੱਤਾ। ਕੇਵਲ ਇੱਕ ਦੈਂਤ ਭੱਜ ਕੇ ਨਿਕਲ ਗਿਆ, ਜਿਸਨੇ ਸਾਰੀ ਵਾਰਤਾ ਸ਼ੁੰਭ ਨਿਸ਼ੁੰਭ ਨੂੰ ਜਾ ਸੁਣਾਈ।
ਇਹ ਦੋਵੇਂ ਘਬਰਾ ਗਏ ਜੋ ਇਹ ਕੋਈ ਮਹਾਨ ਬਲੀ ਇਸਤਰੀ ਹੈ, ਇਸ ਦਾ ਮੁਕਾਬਲਾ ਸੋਚ ਵਿਚਾਰ ਕੇ ਕਰਨਾ ਚਾਹੀਦਾ ਹੈ। ਫਿਰ ਇਹਨਾਂ ਦੋਵਾਂ ਭਾਈਆਂ ਨੇ ਮੁਖੀ ਰਾਖਸ਼ਾਂ ਦਾ ਇੱਕ ਸਭਾ ਬੁਲਾਈ, ਜੰਗ ਅਤੇ ਰਾਖਸ਼ਾਂ ਦੇ ਮਰਨ ਦੀ ਸਾਰੀ ਵਾਰਤਾ ਕਹਿ ਸੁਣਾਈ। ਸ਼ੁੰਭ ਨੇ ਬੜੇ ਜ਼ੋਰਦਾਰ ਅੱਖਰਾਂ ਨਾਲ ਕਿਹਾ, ਹੇ ਭਾਈਓ, ਬੜੇ ਸ਼ਰਮ ਦੀ ਗੱਲ ਹੈ, ਇੱਕ ਇਸਤਰੀ ਸਾਡੇ ਬਹੁਤ ਸਾਰੇ ਬਲੀ ਦੈਂਤ ਮਾਰ ਪਹਾੜ ਦੇ ਉੱਤੇ ਯੁੱਧ ਕਰਨ ਨੂੰ ਤਿਆਰ ਬੈਠੀ ਹੈ। ਜੇ ਉਹ ਇਉਂ ਹੀ ਮਾਰਦੀ ਰਹੀ ਤਾਂ ਅਸੀਂ ਸਾਰੇ ਖਤਮ ਹੋ ਜਾਵਾਂਗੇ ਅਤੇ ਸਾਡਾ ਰਾਜ ਭਾਗ ਸਭ ਨਸ਼ਟ ਹੋ ਜਾਏਗਾ। ਸਾਰੇ ਵਿਚਾਰ ਕਰਕੇ ਦੱਸੋ ਜੋ ਇਸ ਇਸਤਰੀ ਦਾ ਮੁਕਾਬਲਾ ਕਿਵੇਂ ਕਰਨਾ ਹੈ। ਦੇਰ ਤੱਕ ਵਿਚਾਰ ਹੁੰਦੀ ਰਹੀ ਤੇ ਆਖਰ ਸਭ ਨੇ ਫੈਸਲਾ ਕੀਤਾ ਕਿ ਰਕਤ ਬੀਜ, ਉਹ ਜੋ ਵਕਤ ਮਾਤਲੋਕ ਦਾ ਰਾਜਾ ਸੀ, ਯੁੱਧ ਲਈ ਭੇਜਿਆ ਜਾਵੇ। ਇਹ ਉਸ ਵਕਤ ਦੇ ਰਾਖਸ਼ਾਂ ਵਿੱਚ ਮਹਾਨ ਬਲੀ ਸੀ। ਇਸ ਨੇ ਬੜੀ ਤਪੱਸਿਆ ਕਰਕੇ ਵਰ ਲਿਆ ਹੋਇਆ ਸੀ ਕਿ ਜੇ ਮੈਂ ਤੀਰ ਤਲਵਾਰ ਕਿਸੇ ਸ਼ਸਤਰ ਦੇ ਨਾਲ ਨਾ ਮਰਾਂ ਤੇ ਜਦੋਂ ਕੋਈ ਸ਼ਸਤਰ ਮੈਨੂੰ ਲੱਗੇ ਤਾਂ ਜਿਤਨੇ ਖੂਨ ਦੇ ਕਤਰੇ ਧਰਤੀ 'ਤੇ ਗਿਰਨ, ਉਨੇ ਹੀ ਰਕਤ ਬੀਜ ਵਸਤਰ ਸ਼ਸਤਰ ਧਾਰੀ ਮੇਰੇ ਵਰਗੇ ਹੋਰ ਪੈਦਾ ਹੋ ਜਾਣ। ਇਹ ਵਿਚਾਰ ਸਭ ਨੂੰ ਪਸੰਦ ਆਈ ਤੇ ਇਉਂ ਸਭ ਨੇ ਰਕਤ ਬੀਜ ਨੂੰ ਬਹੁਤ ਮਾਣ ਤੇ ਵਡਿਆਈ ਦਿੰਦਿਆਂ ਯੁੱਧ ਵਿੱਚ ਭੇਜਿਆ। ਦੋਹੀਂ ਪਾਸੇ ਬੜਾ ਜ਼ੋਰਦਾਰ ਤੇ ਭਿਆਨਕ ਯੁੱਧ ਸ਼ੁਰੂ ਹੋ ਗਿਆ। ਇੱਕ ਪਾਸੇ ਦੁਰਗਾ ਆਪਣੀ ਪੂਰਨ ਸ਼ਕਤੀ ਦੇ ਨਾਲ ਤੀਰਾਂ ਦੀ ਵਰਖਾ ਕਰ ਰਹੀ ਸੀ ਅਤੇ ਦੂਜੇ ਪਾਸੇ ਰਾਖਸ਼ ਸੂਰਮੇ ਦੇਵੀ ਨੂੰ ਮਾਰਨ ਲਈ ਬੜੇ ਕ੍ਰੋਧ ਵਿੱਚ ਆਏ। ਮਾਰੋ ਮਾਰ ਦਾ ਨਾਅਰਾ ਲੱਗਾ ਅਤੇ ਅੰਧਾ ਧੁੰਦ ਬਾਣ ਚਲਾ ਰਹੇ ਸਨ। ਦਸਮ ਪਿਤਾ ਜੀ ਨੇ ਚੰਡੀ ਚਰਿੱਤਰ ਵਿੱਚ ਇਉਂ ਫਰਮਾਇਆ ਹੈ: ਚੰਡ ਕਮੁੰਡ ਤੇ ਬਾਣ ਛੂਟੇ, ਇਕ ਤੇ ਦਸ ਸੌ ਤੇ ਸਹੰਸਾਰ ਬਾਂਡੇ। ਲਸ਼ਕ ਹੋਏ ਕਰ ਜਾਇ ਲਗੇ, ਤੈ ਦੈਤਨ ਮਾਂਝ ਰਹੇ ਗੰਢ ਗਾਢੇ। ਜਿਸ ਦਾ ਭਾਵ ਇਹ ਹੈ ਜੋ ਦੇਵੀ ਜਦੋਂ ਇੱਕ ਸ਼ਕਤੀ ਬਾਣ ਛੋੜਦੀ ਸੀ ਤਾਂ ਅੱਗੇ ਜਾ ਕੇ ਇੱਕ ਦੇ ਦਸ, ਦਸ ਦੇ ਸੌ, ਸੌ ਦੇ ਹਜ਼ਾਰ ਦੈਂਤਾਂ ਦੀ ਸੈਨਾ ਤੱਕ ਪੁੱਜਦੇ ਲੱਖ ਤੀਰ ਹੋ ਕੇ ਦੈਂਤਾਂ ਦੇ ਸੀਨਿਆਂ ਵਿੱਚ ਜਾ ਖੁੱਭਦੇ। ਥੋੜ੍ਹੇ ਦਿਨਾਂ ਦੇ ਅੰਦਰ ਹੀ ਦੇਵੀ ਨੇ ਬੇਅੰਤ ਰਾਖਸ਼ ਮਾਰ ਦਿੱਤੇ। ਪੁਰਾਣਾਂ ਦੇ ਅੰਦਰ ਦੈਂਤਾਂ ਦੇ ਮਰਨ ਬਾਰੇ ਇਉਂ ਲਿਖਿਆ ਹੈ: ਸੰਖਿਆ ਨੌ ਕੋ ਅੰਕ ਪਰ ਖੜਸ ਸੂਨ ਲਗਾਏ, ਇਤਨੇ ਦੈਂਤ ਦੇਵੀ ਹਤੇ ਗਿਨੇ ਰਖਨ ਸਮੁਦਾਇ। ਭਾਵੇਂ ਭਾਵ ਇਸਦਾ ਹੈ, ਨੌਵੇਂ ਅੱਖਰ ਦੇ ਅੱਗੇ ਸੋਲਾਂ ਜ਼ੀਰਾਂ ਲਗਾਓ ਤਾਂ ਜੋ ਸੰਖਿਆ ਬਣਦੀ ਹੈ, ਇੰਨੇ ਦੈਂਤ ਦੇਵੀ ਨੇ ਮਾਰ ਦਿੱਤੇ। ਦੂਜੇ ਪਾਸੇ ਜਦੋਂ ਰਕਤਬੀਜ ਨੂੰ ਤੀਰ ਲੱਗਾ ਤਾਂ ਜਿੰਨੇ ਖੂਨ ਦੇ ਕਤਰੇ ਉਸ ਦੀ ਧਰਤੀ 'ਤੇ ਡਿੱਗੇ, ਉਨੇ ਹੀ ਰਕਤਬੀਜ ਹੋਰ ਖੜ੍ਹੇ ਹੋ ਗਏ। ਦੇਵੀ ਹੁਣ ਸ਼ਕਤੀ ਨਾਲ ਲੱਖਾਂ ਤੀਰ ਮਾਰ ਰਹੀ ਸੀ, ਪਰ ਅਸਲ ਵਿੱਚ ਲੱਖਾਂ ਕਰੋੜਾਂ ਨੂੰ ਹੋਰ ਜਨਮ ਦੇ ਰਹੀ ਸੀ। ਨਤੀਜਾ ਇਹ ਹੋਇਆ ਜੋ ਥੋੜ੍ਹੇ ਸਮੇਂ ਦੇ ਅੰਦਰ ਧਰਤੀ ਰਕਤਬੀਜ ਦੈਂਤਾਂ ਨਾਲ ਭਰ ਗਈ। ਦੇਵੀ ਇਹ ਵੇਖ ਕੇ ਹੈਰਾਨ ਹੋ ਗਈ ਕਿ ਮੈਂ ਤਾਂ ਲੱਖਾਂ ਦੈਂਤਾਂ ਨੂੰ ਮਾਰ ਰਹੀ ਹਾਂ, ਪਰ ਇਹ ਵੱਧਦੇ ਹੀ ਜਾ ਰਹੇ ਨੇ। ਦੇਵੀ ਨੇ ਅੰਤਰ ਧਿਆਨ ਹੋ ਕੇ ਵੇਖਿਆ ਤੇ ਅਨੁਭਵ ਕੀਤਾ ਕਿ ਮੈਂ ਜਦ ਹੋਰ ਤਪੱਸਿਆ ਕਰਕੇ ਵਧੇਰਾ ਬਲ ਪ੍ਰਾਪਤ ਨਾ ਕਰਾਂ, ਇਹਨਾਂ ਨੂੰ ਖਤਮ ਕਰਨਾ ਨਾਮੁਮਕਿਨ ਹੈ। ਸੋ ਦੇਵੀ ਅਲੋਪ ਹੋ ਗਈ ਅਤੇ ਵਿੰਧਿਆਚਲ ਪਹਾੜ ਦੇ ਇੱਕ ਗੋਸ਼ੇ ਵਿੱਚ ਗੁਪਤ ਰੂਪ ਹੋ ਕੇ ਤਪੱਸਿਆ ਕਰਨ ਲੱਗੀ। ਮੈਦਾਨੇ ਜੰਗ ਨੂੰ ਖਾਲੀ ਵੇਖ ਕੇ ਰਾਖਸ਼ਾਂ ਨੂੰ ਬੜੀ ਸ਼ਰਮਿੰਦਗੀ ਹੋਈ ਕਿ ਉਹ ਇੱਕ ਇਸਤਰੀ ਸਾਡੇ ਬੇਅੰਤ ਰਾਖਸ਼ ਮਾਰ ਨਿਕਲ ਕੇ ਚਲੀ ਗਈ, ਅਸੀਂ ਉਸ ਦਾ ਕੁਝ ਵੀ ਵਿਗਾੜ ਨਹੀਂ ਸਕੇ।
ਤਦ ਸਭ ਤੋਂ ਵੱਡੇ ਰਾਜਾ ਸ਼ੁੰਭ ਨੇ ਬੇਲ ਸੁਬੇਲ ਦੋ ਬਲੀ ਰਾਖਸ਼ਾਂ ਨੂੰ ਬੁਲਾਇਆ। ਬਹੁਤ ਸਾਰੀ ਸੈਨਾ ਦੇ ਕੇ ਹੁਕਮ ਦਿੱਤਾ, ਜਾਓ, ਧਰਤੀ ਦੇ ਕੋਨੇ-ਕੋਨੇ 'ਤੇ, ਫਿਰ ਜੇ ਨਾ ਮਿਲੇ ਤਾਂ ਪਹਾੜਾਂ 'ਤੇ ਚੜ੍ਹ ਜਾਓ, ਚੰਗੀ ਤਰ੍ਹਾਂ ਢੂੰਡੋ, ਜਿੱਥੇ ਮਿਲੇ ਉਸ ਅਬਲਾ ਇਸਤਰੀ ਨੂੰ ਜਾਂ ਤਾਂ ਮਾਰ ਮੁਕਾਓ ਜਾਂ ਫਿਰ ਪਕੜ ਕੇ ਮੇਰੇ ਪਾਸ ਲੈ ਆਓ। ਬਿਨਾਂ ਫੜੇ ਜਾਂ ਖ਼ਤਮ ਕਰਨ ਦੇ ਹਰਗਿਜ਼ ਵਾਪਸ ਨਾ ਆਉਣਾ। ਰਾਜੇ ਦਾ ਹੁਕਮ ਪਾ ਕੇ ਇਹ ਦੋਵੇਂ ਰਾਖਸ਼ ਧਰਤੀ 'ਤੇ ਟੋਲਣ, ਸਾਰੀ ਧਰਤੀ ਛਾਣ ਮਾਰੀ ਪਰ ਲੱਭੀ ਨਾ ਲੱਭੀ। ਫਿਰ ਪਹਾੜਾਂ 'ਤੇ ਜਾ ਚੜ੍ਹੇ, ਬਹੁਤ ਲੋੜਿਆ ਪਰ ਕਿਤੇ ਨਜ਼ਰ ਨਾ ਆਈ। ਟੋਲਦੇ ਟੋਲਦੇ ਸਮੁੰਦ ਪਰਬਤ 'ਤੇ ਜਾ ਚੜ੍ਹੇ। ਕੀ ਵੇਖਦੇ ਹਨ ਕਿ ਕੁਝ ਸਾਧੂ ਬੈਠੇ ਤਪੱਸਿਆ ਕਰ ਰਹੇ ਹਨ। ਉਹਨਾਂ ਦੇ ਦਰਮਿਆਨ ਇੱਕ ਮਹਾਨ ਤੇਜਸਵੀ ਰਿਸ਼ੀ ਇੱਕ ਸ਼ਿਲਾ ਦੇ ਉੱਤੇ ਹੇਠਾਂ ਸ਼ੇਰ ਦੀ ਖੱਲ ਵਿਛਾਈ ਅੱਖਾਂ ਮੂੰਦੇ ਬੈਠਾ ਹੈ। ਰਾਖਸ਼ਾਂ ਨੂੰ ਸ਼ੱਕ ਹੋਇਆ ਕਿ ਜੋ ਇਹ ਉਹ ਇਸਤਰੀ ਜ਼ਰੂਰ ਇੱਥੇ ਆਈ ਤੇ ਇਹਨਾਂ ਨੇ ਲੁਕਾਈ ਹੈ। ਬੇਲ ਸੁਬੇਲ ਦੋਵੇਂ ਜਰਨੈਲ ਅੱਗੇ ਵਧੇ ਤੇ ਬੋਲੇ, ਏ ਤਪੱਸੀ, ਇੱਕ ਇਸਤਰੀ ਜਿਸ ਦੇ ਸਾਰੇ ਅੰਗ ਬੜੇ ਸੁੰਦਰ ਹਨ, ਯੁੱਧ ਕਰਦੀ, ਸਾਡੇ ਬਹੁਤ ਸਾਰੇ ਰਾਖਸ਼ ਭਰਾ ਮਾਰਦੀ ਛਿਪ ਗਈ। ਉਹ ਜ਼ਰੂਰ ਇੱਥੇ ਆਈ ਹੈ ਤੇ ਤੁਸਾਂ ਲੁਕਾਈ ਹੈ। ਸਾਨੂੰ ਦੱਸੋ, ਉਸ ਤੋਂ ਅਸੀਂ ਬਦਲਾ ਲਈਏ ਤੇ ਪਕੜ ਕੇ ਆਪਣੇ ਰਾਜਾ ਦੇ ਪਾਸ ਲੈ ਜਾਈਏ। ਚੂੜਾਮਨ ਕਵੀ ਭਾ ਸੰਤੋਖ ਸਿੰਘ ਜੀ ਲਿਖਦੇ ਹਨ: ਸੁਨ ਤਪੱਸੀ ਰਿਸ ਕਰ ਕੈ ਬੋਲਿਓ, ਰੈ ਮੂਢੋ ਦੁਰਮਤਿ ਉਰ ਧਾਰ। ਕਿਆ ਬਕਵਾਦ ਕਰਤ ਅਜਾਨੋ, ਜੋ ਸ਼ਕਤੀ ਹੈ ਪਰਮ ਉਦਾਰ। ਯਹਾਂ ਕਹਾਂ ਪਰ ਪੂਰਨ ਪਾਵਨ, ਸਿਮਰੋ ਸ਼ਰਧਾ ਕਰੇ ਨਿਹਾਲ। ਜਬ ਬਿਤਹਦਗੀ ਰੂਪ ਭਿਆਨਕ, ਤਬ ਤੁਮ ਗਨ ਕੋ ਕਰੇ ਸੰਘਾਰ। ਭਾਵ ਤਪੱਸੀ ਜੀ ਨੇ ਅੱਖਾਂ ਖੋਲ੍ਹੀਆਂ ਤੇ ਬੋਲੇ, ਐ ਮਦਮੱਤ ਮੂਰਖੋ, ਕੀ ਬਕਵਾਦ ਕਰ ਬਕਵਾਸ ਕਰ ਰਹੇ ਹੋ? ਉਹ ਤਾਂ ਈਸ਼ਵਰ ਦੀ ਮਹਾਨ ਸ਼ਕਤੀ ਹੈ ਜੋ ਹਰ ਥਾਂ ਵਿਆਪਕ ਹੈ। ਜੋ ਉਸ ਨੂੰ ਸ਼ਰਧਾ ਨਾਲ ਸਿਮਰਦੇ ਹਨ, ਉਹ ਉਹਨਾਂ ਨੂੰ ਨਿਹਾਲ ਕਰਦੀ ਹੈ। ਜਦੋਂ ਭਿਆਨਕ ਰੂਪ ਧਾਰਨ ਕਰੇਗੀ ਤਾਂ ਸਭ ਰਾਖਸ਼ਾਂ ਦਾ ਨਾਸ਼ ਕਰ ਦੇਵੇਗੀ। ਇਹ ਸੱਚੇ ਸ਼ਬਦ ਰਿਸ਼ੀ ਜੀ ਤੋਂ ਸੁਣ ਕੇ ਰਾਖਸ਼ਾਂ ਨੂੰ ਬਹੁਤ ਕ੍ਰੋਧ ਆਇਆ। ਫੌਜ ਨੂੰ ਹੁਕਮ ਦਿੱਤਾ ਕਿ ਇਸ ਰਿਸ਼ੀ ਨੂੰ ਫੜ ਲੈ ਤੇ ਇਸ ਦੀ ਸਾਰੀ ਮਸਤੀ ਹੈ। ਰਾਖਸ਼ ਹੁਕਮ ਪਾ ਫੜਨ ਨੂੰ ਵਧੇ। ਰਿਸ਼ੀ ਜੀ ਉੱਠੇ, ਖੱਲ ਨੂੰ ਹੱਥ ਵਿੱਚ ਫੜਿਆ, ਓਅੰਕਾਰ ਕਹਿੰਦਿਆਂ ਆਕਾਸ਼ ਵੱਲ ਵੇਖਿਆ ਤੇ ਕਿਹਾ, ਹੇ ਪ੍ਰਭੂ, ਮੇਰੀ ਸਹਾਇਤਾ ਕਰੋ। ਇਹ ਦਰਦ ਭਰੀ ਪੁਕਾਰ ਦੇ ਮੇਰੀ ਸੀ ਕਿ ਜੋ ਆਕਾਸ਼ ਵਿੱਚ ਬੜਾ ਭਾਰੀ ਪ੍ਰਕਾਸ਼ ਹੋਇਆ ਤੇ ਇੱਕ ਮਹਾਨ ਤੇਜਸਵੀ ਅਗਨ ਰੂਪ ਸੂਰਮਾ, ਜਿਸ ਦੇ ਹੱਥ ਵਿੱਚ ਇੱਕ ਧਨੁੱਖ ਬਾਣ ਸੀ, ਪ੍ਰਗਟ ਹੋ ਕੇ ਸਾਹਮਣੇ ਖੜ੍ਹਾ ਹੋ ਗਿਆ। ਦੋ ਹੱਥ ਜੋੜ ਰਿਸ਼ੀ ਨੂੰ ਨਮਸਕਾਰ ਕੀਤੀ ਤੇ ਪੁੱਛਿਆ, ਪਿਤਾ ਜੀ, ਮੇਰੇ ਲਈ ਕੀ ਹੁਕਮ ਹੈ? ਰਿਸ਼ੀ ਜੀ ਨੇ ਕਿਹਾ, ਬੇਟਾ, ਇਹ ਰਾਖਸ਼ ਮੈਨੂੰ ਫੜਨ ਅਤੇ ਮਾਰਨ ਲਈ ਤਿਆਰ ਹਨ। ਮੈਂ ਤਪ ਕਰ ਰਿਹਾ ਹਾਂ। ਜੋ ਇਹਨਾਂ ਨੂੰ ਸ਼ਰਾਪ ਦਿੰਦਾ ਹਾਂ ਤਾਂ ਮੇਰਾ ਤਪ ਖੀਣ ਹੁੰਦਾ ਹੈ। ਤੂੰ ਇਹਨਾਂ ਤੋਂ ਮੇਰੀ ਰੱਖਿਆ ਕਰ। ਇਹ ਮਹਾਨ ਬਲੀ ਸੂਰਮਾ ਜੋ ਆਕਾਸ਼ ਤੋਂ ਆਇਆ ਤੇ ਅਗਨ ਬਾਣ ਨਾਲ ਲਿਆਇਆ ਸੀ, ਅਤੇ ਅਗਨ ਬਾਣ ਦੀ ਵਰਖਾ ਸ਼ੁਰੂ ਕਰ ਦਿੱਤੀ। ਇਹ ਅਗਨ ਬਾਣ ਜਿਸ ਨੂੰ ਲੱਗਦਾ, ਉਸ ਨੂੰ ਅੱਗ ਲੱਗ ਜਾਂਦੀ ਤੇ ਉਹ ਜਲ ਕੇ ਸੁਆਹ ਹੋ ਜਾਂਦਾ। ਥੋੜ੍ਹੇ ਸਮੇਂ ਦੇ ਅੰਦਰ ਇਸ ਈਸ਼ਵਰ ਜੋਤੀ ਨੇ ਉਸ ਪਹਾੜ 'ਤੇ ਆਏ ਸਭ ਰਾਖਸ਼ਾਂ ਨੂੰ ਮਾਰ ਦਿੱਤਾ। ਫਿਰ ਇਹ ਪਹਾੜ ਤੋਂ ਹੇਠਾਂ ਉਤਰ ਆਏ ਅਤੇ ਲੱਗੇ ਘੇਰ-ਘੇਰ ਕੇ ਰਾਖਸ਼ਾਂ ਨੂੰ ਮਾਰਨ। ਬੇਅੰਤ ਰਾਖਸ਼ਾਂ ਨੂੰ ਭਸਮ ਕੀਤਾ ਤੇ ਬਾਕੀ ਗਿਣਤੀ ਮਾਤਰ ਰਹਿ ਗਏ। ਉੱਧਰ ਦੇਵੀ ਤਪ ਪੂਰਨ ਕਰਕੇ ਹੋਰ ਬਲ ਪ੍ਰਾਪਤ ਕਰਕੇ ਮੈਦਾਨੇ ਜੰਗ ਵਿੱਚ ਆ ਪਹੁੰਚੀ। ਇਹ ਵੇਖ ਕੇ ਹੈਰਾਨ ਹੋ ਗਈ ਕਿ ਜੋ ਮੈਂ ਤਾਂ ਅਰਬਾਂ ਦੈਂਤ ਛੋੜ ਗਈ ਸੀ, ਪਰ ਹੁਣ ਤਾਂ ਇਹ ਬਹੁਤ ਥੋੜ੍ਹੇ ਰਹਿ ਗਏ। ਉੱਧਰ ਵੇਖਿਆ ਜੋ ਕੋਈ ਸੂਰਬੀਰ ਇਸ ਨੂੰ ਮਾਰਦਾ ਆ ਰਿਹਾ ਸੀ। ਇੱਧਰੋਂ ਦੇਵੀ ਅੱਗੇ ਵਧੇ। ਦੋਹਾਂ ਨੇ ਬਾਕੀ ਬਚੇ ਰਾਖਸ਼ਾਂ ਨੂੰ ਵੀ ਖਤਮ ਕਰ ਦਿੱਤਾ। ਦੇਵੀ ਨੇ ਜਦੋਂ ਇਸ ਮਹਾਨ ਬਲੀ ਸੂਰਮੇ ਨੂੰ ਵੇਖਿਆ ਤਾਂ ਬਹੁਤ ਪ੍ਰਸੰਨ ਹੋਈ। ਅੱਗੇ ਵਧ ਕੇ ਗਲਵੱਕੜੀ ਵਿੱਚ ਲੈ ਲਿਆ ਤੇ ਬੋਲੀ, ਹੇ ਤਪਸਵੀ ਦੇ ਪੁੱਤਰ, ਤੂੰ ਮਹਾਨ ਸ਼ਕਤੀਵਾਨ ਹੈ। ਜੋ ਕੰਮ ਮੈਂ ਨਹੀਂ ਕਰ ਸਕੀ, ਤੂੰ ਕੀਤਾ ਹੈ। ਤੂੰ ਇੰਨਾ ਦੁਸ਼ਟਾਂ ਨੂੰ ਦਮਨ ਭਾਵ ਭਸਮ ਕੀਤਾ ਹੈ। ਮੈਂ ਤੇਰਾ ਨਾਮ ਦੁਸ਼ਟ ਦਮਨ ਰੱਖਿਆ। ਫਿਰ ਸ਼ਕਤੀ ਬੋਲੀ, ਐ ਦੁਸ਼ਟ ਦਮਨ, ਤੇਰਾ ਕੋਈ ਸਾਨੀ ਨਹੀਂ ਹੋਵੇਗੀ। ਤੇਰਾ ਇਹ ਸਰੀਰ ਅਮਰ ਹੋ ਜਾਏਗਾ ਅਤੇ ਲੱਖਾਂ ਸਾਲ ਬੁਢੇਪਾ ਨਹੀਂ ਆਏਗਾ। ਤੂੰ ਪਰਮੇਸ਼ਵਰ ਦਾ ਅੰਸ਼ ਸਹਿਤ ਅਵਤਾਰ ਧਾਰਿਆ ਹੈ ਅਤੇ ਅਣਗਿਣਤ ਰਾਖਸ਼ਾਂ ਨੂੰ ਮਾਰ ਕੇ ਮੇਰੀ ਸਹਾਇਤਾ ਕੀਤੀ ਹੈ। ਤੇਰੀ ਸ੍ਰਿਸ਼ਟੀ ਦੇ ਅੰਦਰ ਪੰਥ ਚੱਲੇਗਾ, ਉਦੋਂ ਮੈਂ ਵੀ ਤੇਰੇ ਪਾਸ ਆਵਾਂਗੀ। ਇਹ ਫੇਰ ਮਾਤਾ ਸਾਹਿਬ ਦੇਵਾ ਦੇ ਰੂਪ ਵਿੱਚ ਆਈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਅਪਣਾਇਆ ਅਤੇ ਖਾਲਸਾ ਪੰਥ ਇਸ ਦੀ ਝੋਲੀ ਵਿੱਚ ਪਾਇਆ। ਜਿਹਾ ਕਿ ਭਾਈ ਸੰਤੋਖ ਸਿੰਘ ਨੇ ਲਿਖਿਆ ਹੈ। ਪੁੱਤਰ ਖਾਲਸਾ ਤੇਰੋ ਭਇਓ, ਗੋਦ ਪਾਏ ਤੁਝ ਹਮਨੇ ਦਿਓ। ਸਹਿਤ ਪ੍ਰਤਾਪ ਸਮੇਤ ਨਿਹਾਰੋ, ਸਦਾ ਅਨੰਦ ਬਿਲਹਿੰਦੇ ਧਾਰੋ। ਸੁਨ ਸ੍ਰੀ ਮੁਖ ਤੇ ਭਈ ਅਨੰਦ, ਮਾਨਿਓ ਬਾਂਕ ਹਾਥ ਕਰ ਬੰਦ। ਮਸਤਕ ਟੇਕਜ ਨਿਜ ਘਰ ਗਈ, ਸੰਤਤ ਜਾਨ ਹਰਖ ਨਿਜ ਭਈ। ਅੱਜ ਇੱਕ ਅੰਮ੍ਰਿਤਧਾਰੀ ਖਾਲਸਾ ਜੋ ਰਹਿਤਵਾਨ, ਭਜਨਵਾਨ ਤੇ ਅਖਲਾਕਵਾਨ ਉਸਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਮਾਤਾ ਸਾਹਿਬ ਦੇਵਾ ਜੀ ਹਨ। ਦੁਰਗਾ ਬੋਲੀ, ਐ ਦੁਸ਼ਟ ਦਮਨ, ਤੂੰ ਹੁਣ ਆਪਣੇ ਪਿਤਾ ਦੇ ਪਾਸ ਜਾ ਜਿਸਨੇ ਤੈਨੂੰ ਬੁਲਾਇਆ ਹੈ ਅਤੇ ਉਹ ਜਿਵੇਂ ਕਹਿਣਗੇ ਉਵੇਂ ਹੀ ਕਰ। ਦੁਸ਼ਟ ਦਮਨ ਜੀ ਆ ਪੁੱਜੇ ਸਮੁੰਡ ਪਰਬਤ ਪਰ, ਜਿੱਥੇ ਸਮੁੰਡ ਰਿਸ਼ੀ ਜੀ ਤਪੱਸਿਆ ਕਰ ਰਹੇ ਸਨ। ਪੁੱਜਦੇ ਹੀ ਪ੍ਰਣਾਮ ਕੀਤਾ ਤੇ ਪੁੱਛਿਆ, ਪਿਤਾ ਜੀ, ਹੁਣ ਮੇਰੇ ਲਈ ਕੀ ਹੁਕਮ ਹੈ? ਰਾਖਸ਼ਸ ਤਾਂ ਸਭ ਖਤਮ ਹੋ ਗਏ। ਸਮੁੰਡ ਰਿਸ਼ੀ ਜੀ ਬੋਲੇ, ਬੇਟਾ, ਤੈਨੂੰ ਸ਼ਕਤੀ ਨੇ ਬਹੁਤ ਵਰ ਦਿੱਤੇ ਹਨ। ਹੁਣ ਸਤਯੁਗ ਹੈ। ਜਦੋਂ ਕਲਯੁਗ ਆਵੇਗਾ ਤੇ ਉਸਦੇ ਪੰਜ ਹਜ਼ਾਰ ਬਰਸ ਬੀਤਣਗੇ, ਤਦ ਦੁਖੀ ਅਤੇ ਪੀੜਤ ਪ੍ਰਜਾ ਦੀ ਰੱਖਿਆ ਲਈ ਬੇਦੀ ਬੰਸ ਵਿੱਚ ਨਾਨਕ ਨਾਮ ਰਾਜ ਰਿਖੀ ਬ੍ਰਹਮ ਗਿਆਨੀ ਸਤਿਗੁਰ ਦਸ ਰੂਪ ਧਾਰੇਗਾ। ਮੈਂ ਉਹਨਾਂ ਦੇ ਨਾਵੇਂ ਸਰੂਪ ਤੇਗ ਬਹਾਦਰ ਨਾਮ ਦੇ ਨਾਂ ਨਾਲ ਪ੍ਰਗਟ ਹੋਵਾਂਗਾ। ਉਦੋਂ ਇਹਨਾਂ ਮਲੇਛਾਂ ਨੇ ਫਿਰ ਉੱਦਮ ਮਚਾਉਣਾ, ਬੇਦੋਸ਼ੀ ਅਤੇ ਨਿਰਮਲ ਹਿੰਦੂਆਂ ਨੂੰ ਸਤਾਉਣਾ ਅਤੇ ਬਹੁਤ ਦੁਖੀ ਕਰਨਾ। ਉਸ ਸਮੇਂ ਮੈਂ ਤੈਨੂੰ ਫੇਰ ਬੁਲਾਵਾਂਗਾ। ਮੈਂ ਜਦੋਂ ਤੈਨੂੰ ਅਕਾਲ ਪੁਰਖ ਪਾਸੋਂ ਮੰਗਿਆ ਸੀ, ਮੇਰੇ ਹੱਥ ਵਿੱਚ ਸ਼ੇਰ ਸਿੰਘ ਦੀ ਖੱਲ ਸੀ ਅਤੇ ਤੇਰਾ ਪ੍ਰਕਾਸ਼ ਆਕਾਸ਼ ਤੋਂ ਹੋਇਆ ਹੈ। ਗੋ ਨਾਮ ਹੈ ਆਕਾਸ਼ ਅਤੇ ਬਿੰਦ ਨਾਮ ਹੈ ਪ੍ਰਕਾਸ਼। ਇਸ ਲਈ ਤੇਰਾ ਨਾਮ ਉਸ ਵੇਲੇ ਗੋਬਿੰਦ ਸਿੰਘ ਹੋਵੇਗਾ।
ਤੂੰ ਹੁਣ ਹੇਮਕੁੰਟ ਪਰਬਤ 'ਤੇ ਜਾ ਕੇ ਤਪੱਸਿਆ ਕਰ। ਸਮੁੰਡ ਰਿਸ਼ੀ ਜੀ ਤੋਂ ਆਗਿਆ ਲੈ ਕੇ ਦੁਸ਼ਟ ਦਮਨ ਜੀ ਹੇਮਕੁੰਟ ਸਪਤ ਸਿੰਘ ਪਰ ਆ ਗਏ। ਅੰਮ੍ਰਿਤ ਸਰੋਵਰ ਵਿੱਚ ਧਨੁੱਖ ਬਾਣ ਰੱਖ ਦਿੱਤਾ ਅਤੇ ਤਪੱਸਿਆ ਵਿੱਚ ਲੀਨ ਹੋ ਗਏ। ਬ੍ਰਹਮਾ ਜੀ ਬੋਲੇ, ਹੇ ਦੇਵਤਿਓ! ਇਉਂ ਹੈ ਇਹ ਮਹਾਨ ਸੂਰਬੀਰ ਦੁਸ਼ਟ ਦਮਨ ਜੀ ਇਸ ਪਰਬਤ ਪਰ ਸਤਯੁਗ ਦੇ ਆਰੰਭ ਹੋਣ ਤੋਂ ਤਪੱਸਿਆ ਕਰ ਰਹੇ ਹਨ। ਇਹਨਾਂ ਦੀ ਦੈਵ ਦ્વੈਤ ਭਾਵਨਾ ਮਿਟ ਚੁੱਕੀ ਹੈ ਅਤੇ ਸਭ ਇੱਛਾਵਾਂ ਨਾਸ਼ ਹੋ ਗਈਆਂ ਹਨ। ਇਹਨਾਂ ਨੂੰ ਛੇਤੀ ਹੀ ਉਹ ਪੂਰਨ ਪਰਮਾਤਮਾ ਆਪਣੇ ਪਾਸ ਬੁਲਾ ਅਸੀਸਾਂ ਅਤੇ ਖੁਸ਼ੀਆਂ ਬਖਸ਼ਦਾ ਹੋਇਆ ਮਾਤ ਲੋਕ ਵਿੱਚ ਜ਼ੁਲਮ ਨੂੰ ਮਿਟਾਉਣ ਅਤੇ ਧਰਮ ਦਾ ਝੰਡਾ ਝੁਲਾਉਣ ਲਈ ਭੇਜ ਰਿਹਾ ਹੈ। ਦੇਵਤੇ ਇਹ ਸੰਪੂਰਨ ਕਥਾ ਸੁਣ ਕੇ ਬਹੁਤ ਪ੍ਰਸੰਨ ਹੋਏ। ਬ੍ਰਹਮਾ ਜੀ ਨੂੰ ਨਮਸਕਾਰ ਤੇ ਜੈ ਜੈਕਾਰ ਕਰਦੇ ਖੁਸ਼ੀ-ਖੁਸ਼ੀ ਸਵਰਗਪੁਰੀ ਨੂੰ ਚਲੇ ਗਏ।